Hash five Bro's Kitchen ਦੇ ਵਿੱਚ ਸਾਡੇ ਸਬਸਕ੍ਰਾਈਬਰ ਦੇ ਲਈ, ਅ, ਜਿਹੜੇ ਸਾਡੇ ਸਬਸਕ੍ਰਾਈਬਰ ਆ ਸਾਡੇ ਚੈਨਲ ਦੇ, ਉਹਨਾਂ ਦੇ ਲਈ ਇੱਕ ਸਪੈਸ਼ਲ ਆਫਰ ਆ ਤੇ ਉਹ ਸਪੈਸ਼ਲ ਆਫਰ ਕੀ ਆ, ਉਹ ਜਾਣਨ ਦੇ ਲਈ ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਸਤਿ ਸ਼੍ਰੀ ਅਕਾਲ ਜੀ, welcome back to Citiinfo Food Blog. ਅੱਜ ਅਸੀਂ ਪਹੁੰਚੇ ਹਾਂ ਚੰਡੀਗੜ੍ਹ ਰੋਡ ਸਥਿਤ ਹੈਸ਼ ਫਾਈਵ Bro's Kitchen ਦੇ ਵਿੱਚ। ਆਓ ਦੇਖਦੇ ਹਾਂ ਕਿ ਇਹਨਾਂ ਦੇ ਕੋਲ ਕੀ ਖਾਸ ਹੈ ਤੇ ਕੀ ਸਪੈਸ਼ਲ ਹੈ, ਇਹਨਾਂ ਦੀ ਸਪੈਸ਼ਲਟੀਜ਼ ਕੀ ਹਨ। ਵੈਲ, ਅਸੀਂ ਅੰਦਰ ਆ ਚੁੱਕੇ ਹਾਂ ਤੇ ਇਹਨਾਂ ਦੀ ਡੈਕੋਰੇਸ਼ਨ ਬਹੁਤ ਸੋਹਣੀ ਡੈਕੋਰੇਸ਼ਨ ਹੈ ਤੇ ਦੇਖੋ ਸਵੀਟਸ ਪਈਆਂ ਆ ਤੇ ਇਹਨਾਂ ਦੀ ਤੁਸੀਂ ਇਹਨਾਂ ਦੇ ਸਵੀਟਸ ਦੇ ਪ੍ਰਾਈਸ ਦੇਖੋ ਕਿੰਨੇ ਲੈਸ ਪ੍ਰਾਈਜ਼ਸ ਆ ਬਾਕੀ ਮਾਰਕੀਟ ਦੇ ਨਾਲੋਂ। ਮੋਸਟਲੀ ਕੀ ਲੱਗਦਾ ਕਿ ਜੇ ਆਪਾਂ ਸ਼ੋਰੂਮ 'ਚ ਐਂਟਰ ਕਰਦੇ ਹਾਂ ਕਿ ਇਹਨਾਂ ਦੇ ਰੇਟਸ ਬਹੁਤ ਜ਼ਿਆਦਾ ਹੁੰਦੇ ਆ, ਬਟ ਨਹੀਂ, ਇੱਥੇ ਬਹੁਤ ਜੈਨੂਅਨ ਰੇਟਸ ਆ ਇਹਨਾਂ ਦੇ। ਅਹ ਇਹਨਾਂ ਦੀ ਕਿੰਨੀ ਸੋਹਣੀ ਪ੍ਰੈਪਰੇਸ਼ਨ ਆ, ਡੈਕੋਰੇਸ਼ਨ ਕਿੰਨੀ ਸੋਹਣੀ ਸਵੀਟਸ ਦੀ ਕੀਤੀ ਹੋਈ ਆ, ਪਈਆਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਆ। ਆਓ ਹੁਣ ਅੱਗੇ ਚੱਲਦੇ ਹਾਂ ਤੇ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਕਿ ਇਹਨਾਂ ਦੇ ਕੋਲ ਹੋਰ ਕੀ ਕੀ ਸਪੈਸ਼ਲ ਆ ਤੇ ਦੇਖਦੇ ਹਾਂ ਇਹਨਾਂ ਦੀ ਕੀ ਸਪੈਸ਼ਲਿਟੀ ਹੈ। ਵੈਲ, ਅੰਦਰ ਐਂਟਰ ਕਰਦੇ ਹੀ ਅ, ਸਾਨੂੰ ਜੋ ਹੈ ਕੈਫੇ ਆ, ਜਿੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਨੈਸਕੈਫੇ ਦੀਆਂ ਕਾਫੀਜ਼ ਰੱਖੀਆਂ ਹੋਈਆਂ ਨੇ। ਇਹਨਾਂ ਕੋਲ ਅਲੱਗ-ਅਲੱਗ ਤਰ੍ਹਾਂ ਦੀਆਂ ਕਾਫੀਜ਼ ਵੀ ਅਵੇਲੇਬਲ ਨੇ। ਵੈਲ, ਅਸੀਂ ਹੁਣ ਪਹੁੰਚੇ ਇਹਨਾਂ ਦੇ ਫੈਮਿਲੀ ਹਾਲ ਦੇ ਵਿੱਚ। ਇਹ ਫੈਮਿਲੀ ਹਾਲ ਹੈ ਤੇ ਇੱਥੇ ਬਹੁਤ ਸੋਹਣੀ ਸਿਟਿੰਗ ਆ, ਪੂਰੀ ਫੈਮਿਲੀ ਬਹਿ ਕੇ ਤੁਸੀਂ ਇੰਜੋਏ ਕਰ ਸਕਦੇ ਆ। ਇੱਥੇ ਮਿਊਜ਼ਿਕ ਸਿਸਟਮ ਦਾ ਵੀ ਇੰਤਜ਼ਾਮ ਹੈ, ਬਹੁਤ ਸੋਹਣਾ ਡੀਜੇ ਸਿਸਟਮ ਜਿਹੜਾ ਉਹ ਇਹਨਾਂ ਨੇ ਲਗਾਇਆ ਹੋਇਆ ਹੈ। ਲਾਈਟਿੰਗ ਬਹੁਤ ਸੋਹਣੀ ਆ, ਕਲੀਨਿੰਗ ਬਹੁਤ ਹੈ, ਬਹੁਤ ਕਲੀਨ ਜਗ੍ਹਾ ਹੈ। ਤੁਸੀਂ ਫੈਮਿਲੀ ਦੇ ਨਾਲ ਇੱਥੇ ਆਪਣਾ ਜਿਹੜਾ ਉਹ ਇੰਜੋਏ ਕਰ ਸਕਦੇ ਆ। ਵੈਲ, ਅਸੀਂ ਇਹਨਾਂ ਦੇ ਇੱਕ ਹੋਰ ਹਾਲ ਦੇ ਵਿੱਚ ਐਂਟਰ ਹੋ ਚੁੱਕੇ ਹਾਂ। ਸਪੈਸ਼ਲੀ ਗੱਲ ਇਹ ਹੈ ਕਿ ਇਹਨਾਂ ਦੇ ਸਾਰੇ ਹਾਲਸ ਦੇ ਵਿੱਚ ਸਿਟਿੰਗਸ ਜਿਹੜੀ ਆ ਉਹ ਬਹੁਤ ਸੋਹਣੀ ਆ, ਬਹੁਤ ਸੋਹਣੀ ਡੈਕੋਰੇਸ਼ਨ ਹੈ ਤੇ ਸਾਰਾ ਫੁੱਲੀ ਏ ਸੀ ਹੈ ਤੇ ਅ, ਇੱਥੇ ਵੀ ਗੈਦਰਿੰਗ ਜਿਹੜੀ ਹੈਗੀ ਆ ਉਹ ਪੰਦਰਾਂ ਤੋਂ ਵੀਹ ਬੰਦਿਆਂ ਦੀ ਹੈ ਤੇ ਅ, ਬਹੁਤ ਸੋਹਣੀ ਡੈਕੋਰੇਸ਼ਨ ਹੈ। ਤੇ ਅ- ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੇ ਅਲੱਗ-ਅਲੱਗ ਤਰ੍ਹਾਂ ਦੇ ਹਾਲਸ ਜਿਹੜੇ ਬਣਾਏ ਆ ਉਹ ਕਿਉਂ ਬਣਾਏ ਆ। ਵੈਲ, ਹੁਣ ਅਸੀਂ ਗੱਲ ਕਰਦੇ ਹਾਂ ਟੀਮ ਆਫ ਕੈਪਟਨ ਦੇ ਨਾਲ। ਹੈਸ਼ ਫਾਈਵ Bro's Kitchen ਦੇ ਅ, ਜੋ ਟੀਮ ਆਫ ਕੈਪਟਨ ਹਨ, ਜੋ ਇੱਥੇ ਦੀ ਸਾਰੀ ਮੈਨੇਜਮੈਂਟ ਦੇਖਦੇ ਹਨ, ਖਾਣ ਪੀਣ ਦਾ ਅ, ਜਾਂ ਜੋ ਵੀ ਅਰੇਂਜਮੈਂਟਸ ਦੇਖਦੇ ਹਨ, ਉਹਨਾਂ ਦੇ ਨਾਲ ਗੱਲਬਾਤ ਕਰਦੇ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਉਹਨਾਂ ਕੋਲ ਕੀ ਕੀ ਸਪੈਸ਼ਲ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਹਾਂਜੀ, ਅ, ਸਭ ਤੋਂ ਪਹਿਲਾਂ ਤੁਸੀਂ ਸਾਨੂੰ ਇਹ ਦੱਸੋ ਕਿ ਇਹ ਕੀ ਕੀ ਤੁਹਾਡੇ ਅਰੇਂਜਮੈਂਟਸ, ਤੁਹਾਡੇ ਕੋਲ ਖਾਣਾ ਕਿੰਨੀ ਤਰ੍ਹਾਂ ਦਾ ਆ ਤੇ ਕੀ ਕੀ ਸਪੈਸ਼ਲ ਆ ਤੁਹਾਡੇ ਕੋਲ ਖਾਣ ਦੇ ਲਈ?
मैडम जी, हमारे पास जो भी हमारा ऑल ओवर फूड हैगा, इंडियन, चाइनीज, कॉन्टी, तंदूर या स्नैक्स हो गया अपना, एंड रोटी, नान्स हो गया, एंड वेजिटेबल्स मेन कोर्स में आ गए, जैसे सब्जियां आ गई और चाइनीज़ में स्नैक्स आ गए हमारे, और कॉन्टी की हमारी जो डिशें हैं, जैसे हमारे पास Pizza, बर्गर, नाचोस और ये सारी मतलब हमारे पास अवेलेबल है।
ਓਕੇ।
ठीक।
ਤੇ ਤੁਸੀਂ ਜਿਹੜੇ ਹਾਲਸ, ਅਲੱਗ-ਅਲੱਗ ਤਰ੍ਹਾਂ ਦੇ ਹਾਲਸ ਅਸੀਂ ਦੇਖੇ ਆ ਬਣਾਏ ਹੋਏ ਆ, ਇਹ ਮਤਲਬ ਕਿ ਕਿਸ ਕੀ ਪਰਪਸ ਦੇ ਨਾਲ ਇਹ ਬਣਾਏ ਹੋਏ ਤੁਸੀਂ?
मैडम, ये इसलिए जैसे कोई कपल टेबल आ जाए, फैमिली या बर्थडे किट्टी पार्टी करना चाहना या रिंग सेरामनी, एनीवे मतलब ऑलमोस्ट मतलब welcome है।
ਓਕੇ।
कोई भी मतलब आके अपना मतलब पार्टी कर सकता है, या जैसे बर्थडे का बर्थडे पार्टी हो गई, रिंग सेरामनी हो गई, कपल किट्टी हो गई, तो ये ऑल ओवर सब के लिए मतलब प्रोवाइड
ਓਕੇ, ਠੀਕ ਹੈ। ਤੇ ਇਹ ਕੀ ਅ, ਕਹਿ ਸਕਦੇ ਆ ਕਿ ਪਾਰਟੀਆਂ ਦੇ ਲਈ?
एंड अपनी फैमिली में आके खाना खा सकते हैं, बैठ के एंजॉय कर सकते हैं।
ਓਕੇ।
जो बट अपनी जो सर्विस होगी वो हम हर चीज़ मतलब प्रोवाइड करवाते हैं, Food and beverage.
ਓਕੇ। Okay. ਹਾਂਜੀ, ਇਹਨਾਂ ਕੋਲ ਡਿਫਰੈਂਟ ਤਰ੍ਹਾਂ ਦਾ ਖਾਣਾ ਅਤੇ ਡਿਫਰੈਂਟ ਤਰ੍ਹਾਂ ਦੇ ਹਾਲਸ ਆ। ਤੁਸੀਂ ਇੱਥੇ ਅ, ਕੋਈ ਮੈਰਿਜ ਪਾਰਟੀ ਫੰਕਸ਼ਨ, ਕੋਈ ਬਰਥਡੇ ਪਾਰਟੀ, ਮਤਲਬ ਹਰੇਕ ਚੀਜ਼ ਨੂੰ ਤੁਸੀਂ ਇੱਥੇ ਮੈਨੇਜ ਕਰ ਸਕਦੇ ਆ। ਗੈਦਰਿੰਗ ਜਿਹੜੀ ਆ ਉਹ ਅੱਸੀ ਤੋਂ ਨੱਬੇ ਬੰਦਿਆਂ ਦੀ ਹੈਗੀ ਆ ਅਤੇ ਅਲੱਗ-ਅਲੱਗ ਹਾਲਸ ਆ ਅਤੇ ਅਲੱਗ-ਅਲੱਗ ਉਹਨਾਂ ਦੀ ਅ, ਮਤਲਬ ਕਿ ਗੈਦਰਿੰਗ ਦੀ ਉਹਨਾਂ ਦੀ ਹੈਗੀ ਆ। ਹੁਣ ਅਸੀਂ ਇਹਨਾਂ ਦੇ ਫਸਟ ਫਲੋਰ 'ਤੇ ਆ ਚੁੱਕੇ ਹਾਂ। ਵੈਲ, ਇਹਨਾਂ ਨੇ ਇਹਨਾਂ ਦਾ ਜੋ ਡੈਕੋਰੇਸ਼ਨ ਦਾ ਉਹ ਮੰਨਣਾ ਮੰਨਣੇ ਵਾਲੀ ਗੱਲ ਹੈ ਕਿ ਡੈਕੋਰੇਸ਼ਨ ਜਿਹੜੀ ਇਹਨਾਂ ਦੀ ਬਹੁਤ ਵਧੀਆ ਆ ਅਤੇ ਆਲਮੋਸਟ ਲਾਈਟਿੰਗ ਵਗੈਰਾ ਦਾ ਬਹੁਤ ਵਧੀਆ ਅਰੇਂਜਮੈਂਟਸ ਆ ਅਤੇ ਬਹੁਤ ਸਫਾਈ, ਬਹੁਤ ਕਲੀਨਿੰਗ ਹੈ। ਜੋ ਗੇਮ ਖੇਲਣ ਦੇ ਸ਼ੌਕੀਨ ਹਨ, ਉਹਨਾਂ ਦੇ ਲਈ ਵੀ ਇਹਨਾਂ ਨੇ ਪੂਲ ਟੇਬਲ ਦਾ ਅਰੇਂਜਮੈਂਟ ਕੀਤਾ ਹੋਇਆ ਹੈ। ਬਹੁਤ ਵਧੀਆ ਗੇਮ ਹੈ, ਤੁਸੀਂ ਵੀ ਇੱਥੇ ਆ ਕੇ ਆਪਣੀ ਫੈਮਿਲੀ ਦੇ ਨਾਲ ਇੰਜੋਏ ਕਰ ਸਕਦੇ ਆ। ਜਿੱਦਾਂ ਕਿ ਤੁਹਾਨੂੰ ਦੱਸਿਆ ਸੀ ਕਿ ਇਹਨਾਂ ਕੋਲ ਰੂਮ ਸਰਵਿਸ ਵੀ ਅਵੇਲੇਬਲ ਹੈ, ਚਾਹੇ ਕੋਈ ਫੈਮਿਲੀ ਰੂਮ ਹੈ, ਕੋਈ ਵਿਜ਼ਟਰ ਨੂੰ ਕਿਸੇ ਨੂੰ ਰੂਮ ਚਾਹੀਦਾ ਆ, ਉਹ ਰੂਮ ਸਰਵਿਸ ਵੀ ਅਵੇਲੇਬਲ ਹੈ। ਹੁਣ ਅਸੀਂ ਐਂਟਰ ਕਰਨ ਜਾ ਰਹੇ ਇਹਨਾਂ ਦੇ ਰੂਮ ਸੈਕਸ਼ਨ ਦੇ ਵਿੱਚ ਤੇ ਦੇਖਦੇ ਹਾਂ ਕਿ ਇਹਨਾਂ ਦੇ ਰੂਮਸ ਦੀ ਜਿਹੜੀ ਐਟਮੋਸਫੇਅਰ ਆ ਉਹ ਕਿਹੋ ਜਿਹਾ ਆ। ਆਓ ਤੁਹਾਨੂੰ ਦਿਖਾਉਂਦੇ ਹਾਂ ਹੁਣ ਇਹਨਾਂ ਦੇ ਰੂਮਸ। ਦੇਖੋ, ਅਮ ਜਿੱਦਾਂ ਕਿ ਅਸੀਂ ਰੂਮ ਦੇ ਵਿੱਚ ਐਂਟਰ ਕੀਤੇ ਆ, ਬਹੁਤ ਸੋਹਣਾ ਰੂਮ ਹੈ ਇੱਥੇ, ਅ, ਮਤਲਬ ਡੈਕੋਰੇਸ਼ਨ ਬਹੁਤ ਸੋਹਣੀ ਹੈ, ਇਹਨਾਂ ਦੀ ਸੀਨਰੀ ਬਹੁਤ ਸੋਹਣੀ ਲਾਈ ਹੋਈ ਹੈ ਇਹਨਾਂ ਨੇ। ਪਰਸਨਲੀ ਮੈਂ ਜਾ ਕੇ ਦੇਖਿਆ ਸੀ, ਬਾਥਰੂਮ ਬਹੁਤ ਕਲੀਨ ਹੈ ਤੇ ਬਹੁਤ ਕਲੀਨਿੰਗ ਹੈ, ਬਹੁਤ ਸਫਾਈ ਹੈ। ਹੁਣ ਗੱਲ ਕਰਦੇ ਹਾਂ ਹੈਸ਼ ਫਾਈਵ Bro's Kitchen ਦੇ ਮੈਨੇਜਰ ਦੇ ਨਾਲ। ਅ, ਉਹ ਸਾਨੂੰ ਰੂਮਸ ਦੇ ਬਾਰੇ ਜੋ ਆ ਉਹ ਅ, ਦੱਸਣਗੇ ਕਿ ਰੂਮਸ ਦੀ ਜਿਹੜੀ ਸਰਵਿਸ ਹੈ, ਉਹਨਾਂ ਦੀ ਕੀ ਕੀ ਫੈਸਿਲਿਟੀਜ਼ ਹਨ ਤੇ ਕੀ ਕੀ ਆਫਰਸ ਵੀ ਹਨ ਇਹਨਾਂ ਦੇ ਰੂਮਸ ਦੇ ਉੱਤੇ, ਆਫਰਸ ਵੀ ਹਨ, ਉਹ ਤੁਹਾਨੂੰ ਮੈਨੇਜਰ ਸਾਹਿਬ ਦੱਸਣਗੇ। ਵੀਡੀਓ ਦੇਖ ਰਹੇ ਦਰਸ਼ਕਾਂ ਵਾਸਤੇ ਇੱਕ ਸਪੈਸ਼ਲ ਆਫਰ ਵੀ ਹੈ, ਉਹ ਵੀ ਐਕਸਪਲੇਨ ਕਰਨਗੇ ਮੈਨੇਜਰ ਸਾਹਿਬ। ਆਓ ਗੱਲ ਕਰਦੇ ਹਾਂ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ।
ਸਤਿ ਸ਼੍ਰੀ ਅਕਾਲ ਮੈਮ। ਹਾਂਜੀ, ਮੇਰਾ ਨਾਮ ਗੁਰਪਿੰਦਰ ਸਿੰਘ ਹੈ ਅਤੇ ਮੈਂ ਇਸ ਹੈਸ਼ਟੈਗ ਫਾਈਵ ਰੋਜ਼ ਦਾ ਮੈਨੇਜਰ ਹਾਂ।
ਠੀਕ ਹੈ, ਨੋ ਡਾਊਟ ਕਿ ਅ, ਤੁਹਾਡਾ ਜਿਹੜਾ ਰੈਸਟੋਰੈਂਟ ਆ, ਅਸੀਂ ਘੁੰਮ ਕੇ ਦੇਖਿਆ, ਬਹੁਤ ਸੋਹਣਾ, ਬਹੁਤ ਕਲੀਨ ਹੈ। ਤੁਸੀਂ ਅਸੀਂ ਤੁਹਾਡੀ ਰੂਮ ਸਰਵਿਸ ਦੇਖ ਰਹੇ ਹਾਂ, ਤੁਸੀਂ ਆਪਣੀ ਰੂਮ ਸਰਵਿਸ ਦੇ ਬਾਰੇ ਸਾਨੂੰ ਦੱਸੋ।
ਹਾਂਜੀ ਹਾਂਜੀ, ਮੇਰੇ ਸਾਡੇ ਸਾਡੇ ਕੋਲ ਅੱਠ ਰੂਮ ਹੈ ਮੈਮ ਇਸ ਪ੍ਰੋਪਰਟੀ ਵਿੱਚ ਅਤੇ ਅੱਠ ਰੂਮ ਸਾਡੇ ਪੂਰੀ ਏਅਰ ਕੰਡੀਸ਼ਨਸ ਆ ਅਤੇ ਸਾਡੇ ਜਿਹੜੇ ਰੈਂਟ ਆ ਉਹ ਡਿਪੈਂਡ ਕਰਦਾ ਬਾਰਾਂ ਘੰਟੇ ਰਹਿਣਾ ਜਾਂ ਚੌਵੀ ਘੰਟੇ ਰਹਿਣਾ, ਉਸ ਹਿਸਾਬ ਨਾਲ ਰੱਖੇ ਹੋਏ। ਅਤੇ ਸਾਡੇ ਪ੍ਰੋਪਰ ਹੀਟ ਹੀਟਰ ਵੀ ਸਾਡੇ ਰੂਮ 'ਚ ਹੈਗੇ ਆ, ਪਲੱਸ ਗੀਜ਼ਰ ਵੀ ਹੈਗੇ, ਟਵੰਟੀ ਫੋਰ ਆਵਰਸ ਉਹਨਾਂ ਦੀ ਸਰਵਿਸ ਮੈਮ।
ਠੀਕ ਹੈ, ਤੇ ਤੁਸੀਂ ਸਾਨੂੰ ਇੱਕ ਸਰਵਿਸ ਦੀ ਗੱਲ ਕੀਤੀ ਸੀ ਕਿ ਤੁਹਾਡੇ ਜਿਹੜੇ ਸਬਸਕ੍ਰਾਈਬਰ ਹੋਣਗੇ ਸਾਡੇ ਚੈਨਲ ਦੇ, ਉਹ ਜੇ ਇੱਥੇ ਵਿਜ਼ਿਟ ਕਰਦੇ ਆ ਤਾਂ ਉਹਨਾਂ ਲਈ ਇੱਕ ਸਪੈਸ਼ਲ ਆਫਰ ਹੋਏਗਾ। ਉਹ ਸਾਨੂੰ ਐਕਸਪਲੇਨ ਕਰੋ ਸਾਡੇ ਦਰਸ਼ਕਾਂ ਨੂੰ ਕਿ ਉਹ ਕੀ ਆਫਰ ਹੈ ਸਾਡੇ ਲਈ।
ਹਾਂਜੀ, ਦੇਖੋ ਜੀ, ਵੈਸੇ ਸਾਡੇ ਜੋ ਰੂਮ ਟੈਰਿਫ ਪ੍ਰਾਈਸ ਆ ਉਹ ਬਾਈ ਸੌ ਤੋਂ ਤੇਈ ਸੌ ਤੋਂ ਸਟਾਰਟ ਹੁੰਦੇ ਆ ਵੈਸੇ ਰੱਖੇ ਹੋਏ, ਬਟ ਜਿਹੜੇ ਖਾਸ ਤੁਹਾਡੇ ਹੀ ਲਿੰਕ ਤੋਂ ਥਰੂ ਸਾਡੇ ਕੋਲ ਆਊਗੇ, ਉਹਨਾਂ ਲਈ ਅਸੀਂ ਸਪੈਸ਼ਲ ਆਫਰ ਰੱਖੇ, ਉਹਨਾਂ ਦੇ ਦੋ ਹਜ਼ਾਰ ਤੋਂ ਥੱਲੇ ਅਸੀਂ ਉਹਨਾਂ ਨੂੰ ਰੂਮ ਪ੍ਰੋਵਾਈਡ ਕਰਾਂਗੇ। ਜਿੰਨਾ ਹੋ ਸਕੇ ਡਿਸਕਾਊਂਟ ਹੋਰ ਵੀ ਦੇ ਸਕਦੇ ਜੇ ਹੋ ਸਕੇ।
ਠੀਕ ਹੈ ਜੀ, ਵਾਓ, ਬਹੁਤ ਵਧੀਆ ਗੱਲ ਹੈ ਕਿ ਜਿਹੜੇ ਸਾਡੇ ਸਬਸਕ੍ਰਾਈਬਰ ਹੋਣਗੇ, ਜੇ ਉਹ ਇੱਥੇ ਰੂਮ ਦੇ ਲਈ ਆਉਂਦੇ ਹਨ ਤਾਂ ਉਹਨਾਂ ਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਏਗਾ। ਸੋ ਵਿਜ਼ਿਟ ਕਰੋ ਜਲਦੀ ਜਲਦੀ ਤੁਸੀਂ ਇੱਥੇ ਤੇ ਇਹਨਾਂ ਦੀਆਂ ਜੋ ਇਹਨਾਂ ਦੀ ਸਰਵਿਸ ਹੈ ਉਹਦੇ ਬੈਨੀਫਿਟ ਲਓ। ਬਟ ਇਹਦੇ ਲਈ ਕੀ ਹੋਏਗਾ ਕਿ ਤੁਹਾਨੂੰ ਇਹਨਾਂ ਦੀ ਜਿਹੜੀ ਪਾਲਿਸੀਜ਼ ਹਨ ਉਹ ਫੋਲੋ ਕਰਨੀਆਂ ਪੈਣਗੀਆਂ। ਤੁਹਾਡੇ ਕੋਲ ਤੁਹਾਡੀ I D ਹੋਣੀ ਚਾਹੀਦੀ, I D proof ਹੋਣਾ ਚਾਹੀਦਾ ਜੇਕਰ ਤੁਸੀਂ ਇੱਥੇ ਰੂਮ ਲੈਣਾ ਚਾਹੁੰਦੇ ਹੋ। ਤੁਹਾਡਾ ਬਹੁਤ ਬਹੁਤ thank you ਹੈ ਕਿ ਤੁਸੀਂ ਸਾਡੇ ਜਿਹੜੇ ਦਰਸ਼ਕ ਆ ਉਹਨਾਂ ਦੇ ਵਾਸਤੇ ਸਪੈਸ਼ਲ ਆਫਰ ਰੱਖਿਆ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਕਰੋ ਤੇ ਜਲਦੀ ਤੋਂ ਜਲਦੀ ਵਿਜ਼ਿਟ ਕਰੋ ਇੱਥੇ। ਇਹਨਾਂ ਦੀ ਫੂਡ ਕੁਆਲਿਟੀ, ਇਹਨਾਂ ਦਾ ਬਹੁਤ ਫੂਡ ਕੁਆਲਿਟੀ ਜਿਹੜੀ ਬਹੁਤ ਹਾਈਜੀਨ ਹੈ। ਕਰੋਨਾ ਕਾਲ ਦੇ ਵਿੱਚ ਵੀ ਪੂਰੀ ਸਫਾਈ ਦੇ ਨਾਲ ਇਹਨਾਂ ਨੇ ਜਿਹੜਾ ਉਹ ਮਤਲਬ ਇਹਨਾਂ ਦਾ ਕੰਮ ਉਹ ਚੱਲ ਰਿਹਾ ਆ। ਇਹਨਾਂ ਦੀ ਫੂਡ ਕੁਆਲਿਟੀ ਜਿਹੜੀ ਉਹ ਬਹੁਤ ਹੀ ਬੈਸਟ ਹੈ, ਇਹਨਾਂ ਦੀ ਰੂਮ ਸਰਵਿਸਿਜ਼ ਬਹੁਤ ਬੈਸਟ ਹੈ, ਕਲੀਨਿੰਗ ਬਹੁਤ ਹੈ। ਸਪੈਸ਼ਲੀ ਜਿਹੜਾ ਇਹਨਾਂ ਦਾ ਸਟਾਫ ਹੈ ਬਹੁਤ ਹੀ ਕੋਆਪਰੇਟ ਕਰ ਰਿਹਾ ਹੈ, ਮਤਲਬ ਕਿ ਬਹੁਤ ਹੀ ਕੋਆਪਰੇਟਿਵ ਸਟਾਫ ਹੈ ਇਹਨਾਂ ਦਾ। ਸੋ ਤੁਸੀਂ ਵਿਜ਼ਿਟ ਕਰੋ ਇੱਕ ਵਾਰ ਤੇ ਦੇਖੋ ਇਹਨਾਂ ਦੇ ਕੋਲ ਕੀ ਕੀ ਸਪੈਸ਼ਲ ਆ। ਵੈਲ, ਹੁਣ ਅਸੀਂ ਮਤਲਬ ਕੁਝ ਖਾਣ ਨੂੰ ਆਰਡਰ ਕਰਾਂਗੇ। ਪਹਿਲਾਂ ਅਸੀਂ ਦੇਖਾਂਗੇ ਇਹਨਾਂ ਦਾ ਮੈਨਿਊ ਕਿ ਇਹਨਾਂ ਦੇ ਮੈਨਿਊ ਵਿੱਚ ਕੀ ਕੀ ਹੈ, ਹੈ ਨਾ। ਤੇ ਇਹਦੇ ਵਿੱਚ ਸਨੈਕਸ ਆ, ਸੈਂਡਵਿਚਸ ਆ ਅਲੱਗ-ਅਲੱਗ ਤਰ੍ਹਾਂ ਦੇ, ਬਰਗਰ, Pizza, ਪਾਸਤਾ। ਵੈਲ, ਜੇ ਮੈਂ ਹੀ ਤੁਹਾਨੂੰ ਸਾਰਾ ਕੁਝ ਦੱਸਣਾ, ਤੁਸੀਂ ਇੱਥੇ ਕਿ ਕੀ ਕਰਨਾ? ਤੁਸੀਂ ਇੱਥੇ ਆਓ ਤੇ ਇਹਨਾਂ ਦਾ ਮੈਨਿਊ ਦੇਖੋ ਤੇ ਇਹਨਾਂ ਦੇ ਸਪੈਸ਼ਲ ਜਿਹੜੇ ਆਫਰਸ ਆ ਜਾਂ ਸਪੈਸ਼ਲ ਪ੍ਰਾਈਜ਼ਸ ਆ ਇਹਨਾਂ ਦੇ, ਉਹਨਾਂ ਦਾ ਇਹਨਾਂ ਨੂੰ ਇੰਜੋਏ ਕਰੋ। ਤੇ ਅੱਜ ਅਸੀਂ ਦੇਖਦੇ ਹਾਂ ਕਿ ਅਸੀਂ ਅੱਜ ਖਾਣ ਨੂੰ ਕੀ ਆਰਡਰ ਕਰ ਸਕਦੇ ਹਾਂ। Chhole Bhature ਜਿਹੜੇ ਆ ਉਹ ਆ ਗਏ ਆ ਤੇ ਜੋ ਬਾਕੀ ਖਾਣਾ ਆਰਡਰ ਕੀਤਾ ਸੀਗਾ ਉਹ ਵੀ ਆ ਰਿਹਾ ਆ। ਤੇ ਜਦ ਤੱਕ ਮੈਂ ਤੁਹਾਨੂੰ ਇਹਨਾਂ ਦੇ ਸਪੈਸ਼ਲ Chhole Bhature ਟੇਸਟ ਕਰਕੇ ਦੱਸਦੀ ਹਾਂ ਕਿ ਇਹਨਾਂ ਦਾ ਟੇਸਟ ਕਿਹੋ ਜਿਹਾ ਆ। ਵਾਓ, ਜਿੰਨਾ ਮਤਲਬ ਕਿ ਸ਼ੈਫ ਨੇ ਦੱਸਿਆ ਸੀਗਾ ਉਹਦੇ ਨਾਲੋਂ ਜ਼ਿਆਦਾ ਸਵਾਦ ਆ। ਵੈਲ, ਤੁਸੀਂ ਬਾਹਰ ਵੀ ਫੂਡ ਜਿਹੜਾ ਆ, ਬਾਹਰ ਵੀ Chhole Bhature ਖਾਂਦੇ ਆ, ਟਰਾਈ ਕਰਦੇ ਆ, ਤੇ ਤੁਸੀਂ ਜਿਹੜੇ ਆ ਇੱਕ ਵਾਰ ਇੱਥੇ ਦੇ Chhole Bhature ਟਰਾਈ ਕਰੋ। ਸੇਮ ਪ੍ਰਾਈਸ ਦੇ ਵਿੱਚ ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਤੁਹਾਨੂੰ ਮਿਲਣਗੇ। Then all over very good.
ਮੇਰਾ Pizza ਵੀ ਆ ਚੁੱਕਾ ਹੈ ਜਿਹੜਾ ਮੈਂ ਆਰਡਰ ਕੀਤਾ ਸੀਗਾ, ਤੇ ਦੇਖੋ ਇਹਦੀ ਕੁਆਂਟੀਟੀ ਕਿੰਨੀ ਆ ਤੇ ਇਹ ਕਿੰਨਾ ਸੋਹਣਾ ਲੱਗ ਰਿਹਾ। ਇਹਦੇ ਵਿੱਚ ਓਲਿਵਸ ਵੀ ਆ, ਚੀਜ਼ ਵੀ ਆ, ਮੈਲਟਡ ਚੀਜ਼ ਆ। ਤੇ ਹੁਣ ਇਹ ਦੇਖਦੇ ਆ ਆਪਾਂ ਟੇਸਟ ਕਰਕੇ ਕਿ ਇਹਦਾ ਟੇਸਟ ਕਿੱਦਾਂ ਦਾ ਆ। ਇਹ ਇਹਦੇ 'ਤੇ ਜਿਹੜੀ ਚੀਜ਼ ਦੀ ਕੁਆਂਟੀਟੀ ਆ, ਚੀਜ਼ ਹੀ ਚੀਜ਼ ਕੀਤਾ ਪਿਆ ਇਹਨਾਂ ਨੇ, ਬਹੁਤ ਚੀਜ਼ ਪਾਇਆ ਹੋਇਆ ਆ। ਤੇ ਮੈਂ ਤੁਹਾਨੂੰ ਟੇਸਟ ਕਰਕੇ ਦੱਸਦੀ ਹਾਂ ਇਹਦਾ ਟੇਸਟ ਕਿੱਦਾਂ ਦਾ ਆ।
ਪਿੱਛੇ ਦੀ ਕਰਕੇ ਕਰੋ, ਪਿੱਛੇ ਦੀ ਟੇਸਟ ਕਰਕੇ ਕਰੋ।
ਓਕੇ, ਇੰਨਾ ਚੀਜ਼ ਇਹਨਾਂ ਨੇ ਪਾਇਆ, ਵਾਕਈ ਬਹੁਤ ਟੇਸਟੀ ਆ ਤੇ ਬਹੁਤ ਚੀਜ਼ੀ ਆ ਤੇ ਬਹੁਤ ਟੇਸਟੀ ਆ। ਤੇ ਹੁਣ ਤੁਸੀਂ ਵੀ ਟਰਾਈ ਕਰਨਾ ਹੈ ਤੇ ਦੱਸਣਾ ਵੀ ਹੈ ਸਾਨੂੰ ਵੀ ਇਹਨਾਂ ਦੀ ਜਿਹੜੀ ਫੂਡ ਕੁਆਲਿਟੀ ਉਹ ਤੁਹਾਨੂੰ ਕਿੱਦਾਂ ਦੀ ਲੱਗੀ।